ਭਗਵੰਤ ਸਿੰਘ ਮਾਨ ਆਪਣਾ ਭਾਸ਼ਣ ਦੇ ਰਹੇ ਨੇ। ਮੁੱਖ ਮੰਤਰੀ ਸਾਹਿਬ ਦੀ ਗੱਡੀ, ਮੁੱਖ ਮੰਤਰੀ ਸਾਹਿਬ ਗੱਡੀ ਦੇ ਅੰਦਰ, ਲੋਕਾਂ ਨੇ ਵਿਰੋਧ ਕਰ ਦਿੱਤਾਗਾ। ਲੋਕ ਸਭਾ ਹਲਕਾ ਮਾਈਸਰਖਾਨਾ ਵਿਧਾਇਕ ਨੇ ਇੱਥੋਂ ਦੇ, ਲੋਕਾਂ ਨੇ ਵਿਰੋਧ ਕਰ ਦਿੱਤਾਗਾ। ਹੱਥ ਮਾਰਤੇ ਲੋਕਾਂ ਨੇ, ਲੋਕਾਂ ਨੇ ਹੱਥ ਮਾਰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਨੂੰ ਲੋਕਾਂ ਨੇ ਕਿੱਕਲੀ ਸੁਣਾਤੀ। ਅੱਜ ਮੌੜ ਮੰਡੀ ਦੇ ਵਿੱਚ ਵੱਡਾ ਵਿਰੋਧ ਹੋਇਆ। ਮੁੱਖ ਮੰਤਰੀ ਕੀ ਕਹਿੰਦਾ, ਬੋਲ ਕੇ ਨਹੀਂ ਗਿਆ?
ਕੁਝ ਨਹੀਂ ਕਹਿ ਕੇ ਗਿਆ ਜੀ।
ਕਿਉਂ?
ਉਹ ਤਾਂ ਉਹਨਾਂ ਨੂੰ ਪਤਾ ਹੋਊ ਕਿਉਂ ਨਹੀਂ ਕਹਿ ਕੇ ਗਏ।
ਮਿਲਣਾ ਠੀਕ ਨਹੀਂ ਸਮਝਿਆ ਉਹਨੇ, ਨਹੀਂ ਸਮਝਿਆ ਠੀਕ।
ਐਮਐਲਏ ਧੰਨਵਾਦ ਕਰਕੇ ਗਏ ਆ।
ਐਮਐਲਏ ਵੀ ਕਾਹਦਾ ਧੰਨਵਾਦ ਹੈ? ਕੋਈ ਧੰਨਵਾਦ ਨਹੀਂ ਐਮਐਲਏ।
ਐਮਐਲਏ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਸਾਡੇ।
ਛੇ ਮਹੀਨੇ ਹੋ ਗਏ ਐਮਐਲਏ ਦੀਆਂ ਮਿੰਨਤਾਂ ਕਰਦਿਆਂ ਨੂੰ ਵੀ ਬਚਾ ਲੈ ਸਾਡੇ ਜਵਾਕਾਂ ਨੂੰ।
ਸਾਰਾ ਮੌੜ ਮੰਡੀ ਉਰੇ ਖੜਾ ਸੀ, ਉਰੇ ਆਇਆ ਨਹੀਂ। ਉੱਥੇ ਬਾਹਰਲੇ ਪਿੰਡਾਂ ਦੇ ਖੜੇ ਸੀ, ਉੱਥੇ ਖੜ ਕੇ ਬੋਲ ਕੇ ਆਇਆ। ਉਰੇ ਮੌੜ ਮੰਡੀ ਸੀ, ਉਰੇ ਖੜਿਆ ਨਹੀਂ, ਵਿੱਚ ਬਹਿ ਗਿਆ, ਚੁੰਨੀ ਲੈ ਕੇ ਭੱਜਿਆ।
ਸਾਡੇ ਜਿਹੜੇ ਐਮਐਲਏ ਸਾਹਿਬ ਨੇ, ਉਹ ਆਪਣਾ ਅਸਤੀਫਾ ਦੇਣ।